ਵਾਹਿਗੁਰੂ ਵਾਹਿਗੁਰੂ।
ਨਾਮ ਕੋਇ ਖੁਦਾ।
ਪੜਾ ਦਿੱਤਾ ਵੀ ਜੋ ਪਰਦੇ ਤੇ ਚੱਲ ਰਹੇ ਆ, ਉਸ ਦੀ ਅਸੀਂ ਐਕਟੀਵਿਟੀ ਦੇਖ ਕੇ, ਉਹਦੇ ਬੋਲ ਦੇਖ ਕੇ ਉਹ ਤੇ ਅਸੀਂ ਕਿੰਨੇ ਕੁ ਪ੍ਰਭਾਵਿਤ ਹੁੰਦੇ ਆ। ਇਹੀ ਹੁੰਦਾ ਨਾ ਸਿਨੇਮਾ ਹਾਲ ਦੇ ਵਿੱਚ। ਪਰ ਉਹ ਸ਼ਖਸ ਨੂੰ ਅਸੀਂ ਕੋਈ ਐਡਵਾਈਸ ਨਹੀਂ ਦੇ ਸਕਦੇ, ਕੋਈ ਸਲਾਹ ਨਹੀਂ ਦੇ ਸਕਦੇ। ਉਹ ਉਸ ਤਰ੍ਹਾਂ ਹੀ ਕਰਦੇ ਆ ਜਿਸ ਤਰ੍ਹਾਂ ਦਾ ਉਹਦੇ ਰਾਈਟਰ ਨੇ, ਡਾਇਰੈਕਟਰ ਨੇ ਜਿਸ ਤਰ੍ਹਾਂ ਦਾ ਉਹਨੂੰ ਆਗਿਆ ਦਿੱਤੀ ਵੀ ਤੁਸੀਂ ਇਸ ਤਰ੍ਹਾਂ ਬੋਲਣਾ ਵਾ, ਕਿ ਸਾਰਾ ਕੁਝ ਪਰਦੇ ਤੇ ਦੇਖ ਰਹੇ ਆ। ਉਸੇ ਤਰ੍ਹਾਂ ਹੀ ਅਕਾਲ ਪੁਰਖ ਨੇ ਵੀ ਇਹ ਸਾਰਾ ਸੰਸਾਰ ਨਾ ਪਰਦੇ ਤੇ ਦਿਖਾਇਆ ਹੋਇਆ ਤੁਹਾਨੂੰ। ਇਹ ਆਤਮਾ ਨੂੰ ਪਰਦੇ ਦਿਖਾਈ ਜਾ ਰਹੇ ਹੈ। ਜਿਸ ਤਰ੍ਹਾਂ ਪਰਦੇ ਤੇ ਦੇਖਿਆ ਹੋਇਆ ਸ਼ਖਸ, ਉਹ ਤਾਂ ਸਿਰਫ ਆਉਂਦਾ, ਪਰਦੇ ਵਿੱਚ ਉਹ ਕੈਦ ਹੈ, ਨਾ ਉਹ ਘੱਟ ਬੋਲ ਸਕਦਾ ਨਾ ਵੱਧ ਬੋਲ ਸਕਦਾ, ਕੁਝ ਵੀ ਨਹੀਂ ਕਰ ਸਕਦਾ, ਨਾ ਹੀ ਤੁਸੀਂ ਉਸ ਨੂੰ ਕੁਝ ਬੋਲ ਸਕਦੇ ਹੋ ਭਾਈ ਨਹੀਂ ਇਦਾਂ ਬੋਲੀ। ਉਸੇ ਤਰ੍ਹਾਂ ਹੀ ਇਹ ਜੋ ਸੰਸਾਰ ਹੈ ਨਾ, ਪਰਮਾਤਮਾ ਨੇ ਇਹ ਆਤਮਾ ਨੂੰ ਇੱਕ ਰੀਲ ਦਿਖਾਈ ਹੋਈ ਹੈ। ਇਹ ਮਨ ਨੂੰ ਇੱਕ ਸੰਸਾਰ ਨਾ, ਇਹ ਵੀ ਇੱਕ ਰੀਲ ਚੱਲ ਰਹੀ ਹੈ ਸਾਡੇ ਸਾਹਮਣੇ। ਇਹਦੇ ਜੋ ਕੁਝ ਹੋ ਰਿਹਾ ਹੈ, ਇਹਦੇ ਕਰਤਾ ਧਰਤਾ ਖੁਦ ਮਾਲਕ ਹੈ। ਉਸ ਮਾਲਕ ਨੇ ਸਾਰੀ ਰਚਨਾ ਬਣਾਈ ਹੋਈ ਹੈ, ਹਰ ਇੱਕ ਨੂੰ ਆਪਣਾ ਆਪਣਾ ਪਾਰਟ ਦਿੱਤਾ ਹੋਇਆ ਹੈ। ਜੋ ਚੰਗੇ ਕਰਮ ਕਰਦਾ ਹੈ, ਆਮ ਹੀ ਦੇਖਦੇ ਹਾਂ ਨਾ, ਹੁਣ ਪਰਦੇ ਤੇ ਸ਼ਖਸ ਹੁੰਦਾ ਉਹ, ਜੋ ਅਸੀਂ ਦੇਖਦੇ ਹਾਂ ਪਰਦੇ ਉੱਤੇ ਕਿਸੇ ਵੀ ਸ਼ਖਸ ਨੂੰ, ਉਹਦੇ ਵਿੱਚ ਜੋ ਵੀ ਐਕਟੀਵਿਟੀ ਹੁੰਦੀ ਹੈ, ਜਿੰਨੀ ਜੋ ਸੰਸਾਰ ਦੇ ਬਾਕੀ ਲੋਕ ਦੇਖਣ ਵਾਲੇ ਹਨ, ਜਿੰਨਾ ਉਹ ਜ਼ਿਆਦਾ ਵਧੀਆ ਐਕਟਿੰਗ ਕਰਦਾ, ਬੋਲ, ਗਾਣੇ, ਗੀਤ ਜੋ ਕੁਛ ਵੀ ਹੁੰਦਾ ਹੈ, ਜਾਂ ਕੋਈ ਕਥਾ ਕਰਨ ਵਾਲਾ, ਕੀਰਤਨ ਕਰਨ ਵਾਲਾ ਬਹੁਤ ਵਧੀਆ ਕਰਦਾ ਹੈ, ਤੇ ਉਹ ਤੋਂ ਪਾਪੂਲਰ ਹੋ ਜਾਂਦਾ, ਮਸ਼ਹੂਰ ਹੋ ਜਾਂਦਾ। ਭਾਵ ਚੰਗੇ ਗੁਣ ਕਰਕੇ ਉਹ ਪਾਪੂਲਰ ਹੋ ਗਿਆ, ਮਸ਼ਹੂਰ ਹੋ ਗਿਆ, ਉਹਦੀ ਵੈਲਿਊ ਹੋਣ ਲੱਗ ਗਈ। ਇਹੀ ਹੁੰਦਾ ਨਾ ਕਿ ਐਡਵਰਟਾਈਜ਼ਮੈਂਟ ਵਾਲੇ ਉਸ ਨੂੰ ਭਾਈ ਕਿ ਬੰਦਾ ਬਹੁਤ ਫੇਮਸ ਆ, ਮਸ਼ਹੂਰ ਆ ਬਈ, ਫਿਰ ਹਰ ਇੱਕ ਚੀਜ਼ ਦੀ ਕਿ ਛੋਟਾ ਜਿਹਾ ਪੈਨ ਵੀ ਹੈ, ਇਹਦੀ ਵੀ ਮਸ਼ਹੂਰੀ ਵਾਸਤੇ ਲੱਖਾਂ ਕਰੋੜਾਂ ਰੁਪਏ ਉਹਨਾਂ ਲੈ ਲੈਣੇ ਆ ਬਈ ਲਿਆਓ ਤਾਂ ਮੇਰਾ ਨਾਂ ਚੱਲਦਾ। ਕਿ ਜੋ ਇਸ ਪਰਦੇ ਤੇ ਵੀ ਅਸੀਂ ਜੇ ਦੇਖਦੇ ਹਾਂ ਨਾ, ਉਹਨੂੰ ਦੇਖ ਕੇ ਅਸੀਂ ਪ੍ਰਭਾਵਿਤ ਹੁੰਦੇ ਹਾਂ, ਵਾਰ-ਵਾਰ ਉਸ ਨੂੰ ਦੇਖਣ ਦੀ ਚਾਹਨਾ ਰੱਖਦੇ ਹਾਂ, ਪਾਪੂਲਰ ਹੋ ਗਏ ਹੈ। ਉਸੇ ਤਰ੍ਹਾਂ ਹੀ ਇਹ ਸੰਸਾਰ ਵਾਲਾ ਜੋ ਪਰਦਾ ਨਾ, ਜੋ ਵਾਹਿਗੁਰੂ ਨੇ ਦਿਖਾਇਆ ਹੋਇਆ, ਇਹਦੇ ਵਿੱਚ ਵੀ ਜਿਸਨੇ ਬੋਲ ਉਹੀ ਮਿਲੇ ਸੀ, ਪਾਠ ਅਦਾ ਕਰਨ ਵਾਸਤੇ ਉਹੀ ਮਿਲਿਆ ਸੀ, ਪਰ ਉਸ ਨੂੰ ਨਿਭਾਇਆ ਬਹੁਤ ਬਾਖੂਬੀ ਦੇ ਨਾਲ।
ਕਿ ਇਸ ਪਰਦੇ ਉੱਤੇ ਲਿਖਿਆ ਸਭ ਕੁਝ ਰਾਈਟਰ ਨੇ ਹੈ, ਉਪਦੇਸ਼ ਡਾਇਰੈਕਸ਼ਨ ਦਿੱਤੀ ਹੈ, ਇਸ ਤਰ੍ਹਾਂ ਬੋਲਣਾ ਉਹ ਡਾਇਰੈਕਟਰ ਨੇ ਦਿੱਤਾ ਹੈ। ਉਸੇ ਤਰ੍ਹਾਂ ਹੀ ਪ੍ਰਮਾਤਮਾ ਨੇ, ਉਹ ਰਾਈਟਰ ਵੀ ਖੁਦ ਹੈ, ਡਾਇਰੈਕਟਰ ਵੀ ਖੁਦ ਹੈ। ਇੱਥੇ ਸਿਰਫ ਤੁਸੀਂ ਪਾਰਟ ਅਦਾ ਕਰਨਾ ਹੈ ਕਿ ਤੁਸੀਂ ਇੱਥੇ ਸਿਰਫ ਆਪਣਾ ਪਾਰਟ ਅਦਾ ਕਰਨਾ ਹੈ ਕਿ ਮੈਂ ਇਸ ਪਾਰਟ ਨੂੰ ਕਿਸ ਤਰ੍ਹਾਂ ਬਖੂਬੀ ਦੇ ਨਾਲ ਨਿਭਾ ਸਕਦਾ, ਕਿ ਸੰਸਾਰ ਵਿੱਚ ਆਏ ਹਾਂ ਕਿ ਭਾਈ ਮੈਂ ਇੱਥੇ ਆਪਣਾ ਜੀਵਨ ਕਿਸ ਤਰ੍ਹਾਂ ਬਤੀਤ ਕਰ ਸਕਦਾ ਕਿ ਮੈਨੂੰ ਦਿੱਤਾ ਸਭ ਕੁਝ ਹੈ, ਕਿ ਉਸ ਮਾਲਕ ਦੇ ਕਹੇ ਤੋਂ ਬਗੈਰ ਜੋ ਭਾਵੇਂ ਗੁਰਮੁਖ ਹੈ ਭਾਵੇਂ ਮਨਮੁਖ ਹੈ, ਗੁਰਮਤੀ ਹੈ ਮਨਮਤੀ ਹੈ, ਜਾਂ ਉਸ ਨੂੰ ਅਕਾਲ ਪੁਰਖ ਦਾ ਕੁਝ ਪਤਾ ਹੀ ਨਹੀਂ ਹੈ, ਗੁਰ ਪੀਰਾਂ ਦਾ ਪਤਾ ਹੀ ਕੱਖ ਨਹੀਂ ਹੈ, ਇਹ ਸਭ ਕੁਝ ਉਹਦੇ ਪ੍ਰਮਾਤਮਾ ਨੇ ਲੇਖਾਂ ਵਿੱਚ ਲਿਖਿਆ ਹੋਇਆ ਹੈ। ਕਿਉਂਕਿ ਭਾਈ ਇਸ ਜਿਵੇਂ ਦੇਖਦੇ ਹਾਂ ਨਾ, ਕਿਉਂਕਿ ਅਸੀਂ ਜੋ ਦੇਖਦੇ ਹਾਂ ਨਾ, ਸਾਨੂੰ ਸਿਰਫ ਅਸੀਂ ਬਾਹਰੀ ਰੰਗ ਦੇਖਦੇ ਹਾਂ, ਉਹਦੇ ਮਤਲਬ ਨਹੀਂ ਸਮਝਦੇ। ਪਰ ਜਿਵੇਂ ਕਿਹਾ ਸੀ ਨਾ ਵੀ ਕੋਈ ਕੋਈ ਸਮਝਦਾਰ ਬੰਦਾ ਹੋਵੇ, ਸ਼ਖਸ ਹੋਵੇ, ਉਹ ਛੋਟੀ ਮੋਟੀ ਝਾੜੀ ਦੇ ਤੋਂ ਵੀ ਨਾ, ਉਹ ਤੋਂ ਵੀ ਕੋਈ ਐਸੀ ਦਵਾਈ ਤਿਆਰ ਕਰ ਲੈਂਦਾ, ਉਹਦੇ ਵਿੱਚੋਂ ਐਸਾ ਤੱਤ ਕੱਢ ਲੈਂਦਾ ਕਿ ਜਿਹੜੀ ਦਵਾਈ ਕਿਸੇ ਸਾਇੰਸ ਵਿਗਿਆਨ ਨੇ ਤਿਆਰ ਨਹੀਂ ਕੀਤੀ, ਉਹ ਤੋਂ ਕੱਢ ਲੈਂਦਾ, ਕਿਉਂਕਿ ਉਹਨੂੰ ਸਮਝ ਸੀ। ਤੇ ਜੇ ਕੋਈ ਬੰਦਾ ਅਣਜਾਣ ਹੋਵੇ, ਉਹ ਚੰਦਨ ਦੇ ਦਰਖਤਾਂ ਨੂੰ ਵੀ ਲੱਕੜ ਵਾਂਗ ਸਾੜ ਦਿੰਦਾ ਕਿ ਵੀ ਲੱਕੜੀ ਹੈ, ਕਿ ਸਮਝ ਨਹੀਂ ਸੀ ਨਾ। ਉਸੇ ਤਰ੍ਹਾਂ ਹੀ ਬਈ ਜੋ ਅਸੀਂ ਦੇਖਦੇ ਹਾਂ ਸੰਸਾਰ ਦੇ ਵਿੱਚ, ਇਹਦੇ ਵਿੱਚੋਂ ਜੋ ਇਨਸਾਨ ਸਮਝਦਾਰ ਹੈ, ਜਿਸ ਨੂੰ ਸੋਝੀ ਹੈ, ਮੱਤ ਹੈ, ਮੱਤ ਦੇਣ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਉਹ ਹਰ ਇੱਕ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਆਪਣਾ ਮਤਲਬ ਕੱਢ ਲੈਂਦਾ ਹੈ ਕਿ ਇਹਦਾ ਭਾਈ ਅਰਥ ਇਹ ਵੀ ਹੈ। ਹੁਣ ਤੁਹਾਨੂੰ ਲੱਗ ਰਿਹਾ ਵੀ ਹੋ ਰਹੀ ਹੈ katha guru granth sahib ji, ਕਿੱਥੇ ਫਿਲਮਾਂ ਦੀ ਗੱਲ, ਕਿੱਥੇ ਪਰਦੇ ਦੀ ਗੱਲ, ਪਰ ਜੁੜਦੀ ਉਹ ਨਿਰੰਕਾਰ ਦੇ ਨਾਲ ਹੀ ਆ ਕੇ, ਕਿ ਜਿਸ ਤਰ੍ਹਾਂ ਉਧਰ ਹੋ ਰਹੇ ਆ ਉਵੇਂ ਇੱਥੇ ਹੋਣਾ ਵਾ। ਕਿ ਪਰਦੇ ਤੇ ਜਿਸਨੇ ਆਪਣਾ ਪਾਰਟ ਅਦਾ ਵਧੀਆ ਕੀਤਾ, ਨਾਮ ਹੋ ਗਿਆ, ਉਹਦੇ ਚਾਰੇ ਪਾਸੇ ਬੱਲੇ ਬੱਲੇ ਹੋਣ ਲੱਗ ਗਈ, ਤੇ ਉਸ ਨੂੰ ਵੀ ਅਵਾਰਡ ਮਿਲਦੇ ਹਨ ਕਿ ਵੱਡੇ ਵੱਡੇ ਅਵਾਰਡ ਹੁੰਦੇ ਆ, ਜੋ ਆਸਕਰ ਅਵਾਰਡ, ਫੀਫਾ ਅਵਾਰਡ, ਜੋ ਵੀ ਨੇ, ਵੀ ਫਿਲਮ ਫੇਅਰ ਅਵਾਰਡ, ਇਹ ਸਾਰਿਆਂ ਨੂੰ ਨਹੀਂ ਮਿਲਦੇ। ਹੈ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਫਿਲਮਾਂ ਬਣਨ ਬਣਾਉਣ ਵਾਲੇ, ਐਕਟਿੰਗ ਕਰਨ ਵਾਲੇ, ਪਰ ਮਿਲਦਾ ਕਿਸੇ ਕਿਸੇ ਨੂੰ ਆ। ਬਸ ਉਸੇ ਤਰ੍ਹਾਂ ਆਪਾਂ ਵੀ ਕਿਸੇ ਕਿਸੇ ਵਿੱਚ ਆਉਣਾ ਹੈ ਵੀ ਅਸੀਂ ਸੰਸਾਰ ਦੀ ਭੀੜ ਨਹੀਂ ਬਣਨਾ, ਕਿ ਜੋ ਜਗਤ ਦੀ ਭੀੜ ਬਣੀ ਹੋਈ ਹੈ ਨਾ, ਅਸੀਂ ਇਹਦਾ ਹਿੱਸਾ ਨਹੀਂ ਬਣਨਾ, ਅਸੀਂ ਇੱਕ ਨਿਵੇਕਲੇ ਬਣਨਾ। ਤੇ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਣਾ ਕੇ ਤਾਂ ਗਏ ਆ, ਪਰ ਬਣੇ ਨਹੀਂ ਏ, ਅਸੀਂ ਫੇਰ ਭੀੜ ਦੇ ਹੀ ਹਿੱਸੇ ਬਣੇ ਹੋਏ ਆ ਕਿ ਜਿੱਧਰ ਨੂੰ ਸੰਸਾਰ ਚੱਲਦਾ ਉਧਰ ਨੂੰ ਅਸੀਂ ਚੱਲਣਾ ਬਈ। ਇਹੀ ਹੋ ਰਿਹਾ ਨਾ ਕਿ ਜੋ ਸੰਸਾਰ ਕਰ ਰਹੇ ਆ, ਚੱਲ ਬਈ ਤੂੰ ਕੀਰਤਪੁਰ ਫੁੱਲ ਪਾਉਣ ਚੱਲਿਆ, ਮੈਂ ਵੀ ਪਾਇਆ ਵਾਂ, ਤੂੰ ਪਾਠ ਕਰਾਇਆ ਸੀ, ਮੈਂ ਵੀ ਕਰਾ ਲਵਾਂ, ਖੁਦ ਨੂੰ ਪਤਾ ਹੀ ਕੋਈ ਨਹੀਂ। ਜੇ ਤੂੰ ਦੁਨੀਆ ਦੇ ਵਾਂਗ ਹੀ ਸਭ ਕੁਝ ਕਰਦਾ ਰਿਹਾ ਤੇ ਤੂੰ ਨਿਵੇਕਲਾ ਨਾ ਹੋਇਆ ਕਿ ਤੂੰ ਵੀ ਭਾਈ ਪਰਦੇ ਤੋਂ ਉਸ ਤਰ੍ਹਾਂ ਐਕਟਿੰਗ ਕਰਦੇ ਜਿਸ ਤਰ੍ਹਾਂ ਦੂਜੇ ਕਰਦੇ ਸੀ, ਤਾਂ ਤੈਨੂੰ ਕੁਝ ਵੀ ਨਹੀਂ ਮਿਲਣਾ ਭਾਈ। ਤੈਨੂੰ ਇੱਕ ਸਪੈਸ਼ਲ ਆਪਣੇ ਆਪ ਨੂੰ ਪੇਸ਼ ਕਰਨਾ ਪਊਗਾ, ਆਪਣੀ ਬਖੂਬੀ ਪੇਸ਼ ਕਰਨੀ ਪਊਗੀ ਭਾਈ। ਭਾਵੇਂ ਡਾਇਲੋਗ ਉਹਦੇ ਸੀ, ਪਰ ਮੈਂ ਨਿਭਾਏ ਇਸ ਨੂੰ ਇਸ ਤਰੀਕੇ ਨਾਲ, ਆਪਣੇ ਅੰਦਰੋਂ ਆਪਣਾ ਹੁਨਰ ਦਿਖਾਇਆ। ਉਸੇ ਤਰ੍ਹਾਂ ਹੀ ਪਰਦੇ ਤੇ ਚੱਲਦਾ ਜੀ ਪ੍ਰਮਾਤਮਾ ਦਾ ਸਭ ਕੁਝ ਸੰਸਾਰ ਹੈ। ਇਹ ਜੇ ਸੰਸਾਰ ਇੱਕ ਪਰਦੇ ਤੇ ਚੱਲ ਰਹੀ ਹੈ, ਇਹਦੇ ਵਿੱਚ ਆਪਾਂ ਪਾਰਟ ਅਦਾ ਕਰਨੇ ਆ ਗੁਰਸਿੱਖੀ ਵਾਲੇ, ਨਿਵੇਕਲੇ ਬਣਨਾ ਕਿ ਜੋ ਸੰਸਾਰ ਕਰਦਾ ਇਹਦੇ ਵਿੱਚੋਂ ਮੈਂ ਇੱਕ ਵੱਖਰਾ ਰਾਹ ਚੁਣਨਾ ਵਾ, ਮੈਂ ਰਾਹ ਚੁਣਨਾ ਵਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਵਾਲਾ। ਕਿ ਦੁਨੀਆ ਇਹਨਾਂ ਨੂੰ ਇਸ ਤਰ੍ਹਾਂ ਮੰਨਦੀ ਹੈ, ਮੈਂ ਤਾਂ ਨਹੀਂ ਬਈ, ਜਿੱਦਾਂ ਮੈਨੂੰ ਇਹਦੇ ਵਿੱਚ ਦੱਸਿਆ ਗਿਆ, ਮਾਰਗ ਦੱਸਿਆ ਗਿਆ, ਨਿਭਾਉਣਾ ਮੈਂ ਇਹੀ ਹੈ, ਪਰ ਇਹਦੇ ਵਿੱਚ ਇੱਕ ਹੁਨਰ ਕਲਾ ਪਾਉਣੀ ਹੈ। ਤੇ ਤਦੀ ਮੇਰਾ ਇਸ ਸੰਸਾਰ ਦੇ ਵਿੱਚ, ਇਸ ਲੋਕ ਦੇ ਵਿੱਚ, ਇਸ ਮਾਤ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਕਰਨਾ ਪਾਠ ਇੱਥੇ ਅਦਾ ਵਾ, ਤੇ ਮਾਣ ਅਦਬ ਸਤਿਕਾਰ ਤੁਹਾਨੂੰ ਪਰਲੋਕ ਦੇ ਵਿੱਚ ਮਿਲਣਾ। ਕਿ ਜੇ ਤੁਹਾਡਾ ਮਾਣ ਤਾਣ ਹੋਣਾ ਨਾ, ਉਹ ਪ੍ਰਮਾਤਮਾ ਦੇ ਘਰ ਵਿੱਚ ਹੋਣਾ ਵਾ। ਇੱਥੇ ਆਪਣੇ ਪਾਠ ਬਖੂਬੀ ਦੇ ਨਾਲ ਨਿਭਾਓ ਭਾਈ, ਕਿ ਵੱਧ ਤੋਂ ਵੱਧ ਆਪਣੇ ਆਪ ਨੂੰ ਇਹ ਦਿਖਾਉਣਾ ਕੋਸ਼ਿਸ਼ ਕਰੋ। ਹੁਣ ਜੋ ਵਿਲਨ ਦਾ ਰੋਲ ਕਰਦਾ ਨਾ, ਉਹਨੂੰ ਤਕਰੀਬਨ ਉਸੇ ਤਰ੍ਹਾਂ ਹੀ ਰੋਲ ਮਿਲਦੇ ਆ ਕਿ ਜੋ ਕੋਈ ਪੁਲਿਸ ਵਾਲਾ ਰੋਲ ਕਰਦਾ ਉਹ 'ਚ ਫੇਮਸ ਹੋ ਗਿਆ, ਉਹਨੂੰ ਬਾਰ-ਬਾਰ ਉਹੀ ਰੋਲ ਮਿਲਦੇ ਆ ਕਿ ਜਿਸ ਵਿੱਚ ਉਹਨੇ ਅਦਾਕਾਰੀ ਦਿਖਾਈ, ਜਿੱਥੋਂ ਮਸ਼ਹੂਰ ਹੈ ਨਹੀਂ ਵੀ ਤਾਂ ਇੱਥੋਂ ਹੀ ਮਸ਼ਹੂਰ ਹੁੰਦਾ। ਇੱਥੇ ਆਪਾਂ ਵੀ ਮਾੜੇ ਕਰਮਾਂ 'ਚ ਮਸ਼ਹੂਰ ਨਹੀਂ ਹੋਣਾ ਕਿ ਸਾਨੂੰ ਪ੍ਰਮਾਤਮਾ ਬਾਰ-ਬਾਰ ਇਹੀ ਜੂਨੀ ਦੇਈ ਜਾਵੇ ਮਾੜੀਆਂ। ਇੱਕ ਅਸੀਂ ਐਸੇ ਧਾਰਮਿਕ ਵਿਚਾਰਾਂ ਵਾਲੇ ਇਨਸਾਨ ਬਣਨਾ ਕਿ ਸਾਡੇ ਉੱਤੇ ਇਹੀ ਠੱਪਾ ਲੱਗ ਜਾਵੇ, ਇਹ ਤਾਂ ਕੇਵਲ ਤੋਂ ਕੇਵਲ ਇੱਕ ਧਰਮ ਦਾ ਹੀ ਕੰਮ ਕਰ ਸਕਦਾ, ਹੋਰ ਨਹੀਂ ਕਰ ਸਕਦਾ ਵੀ ਕੋਈ, ਇਹ ਤਾਂ ਧਰਮੀ ਹੈ, ਇਹ ਤੋਂ ਕੋਈ ਦੂਸਰਾ ਕੰਮ ਨਹੀਂ ਹੋਣਾ, ਇਹ ਇੱਕ ਧਰਮੀ ਹੈ, ਧਰਮ ਦੇ ਕੰਮ ਹੀ ਨਿਭਾ ਸਕਦਾ ਵਾ।
ਹੁਣ ਅਕਾਲ ਪੁਰਖ ਨੇ ਇਹ ਸੰਸਾਰ ਬਣਾਇਆ ਹੋਇਆ, ਪਰਦੇ ਤੇ ਫਿਲਮ ਚੱਲਦੀ ਹੈ। ਇਹ ਜੋ ਕੁਝ ਅਸੀਂ ਸੰਸਾਰ ਚੱਲਦਾ ਫਿਰਦਾ ਦੇਖ ਰਹੇ ਹਾਂ ਨਾ, ਇਹ ਤਾਂ ਇੱਕ ਪਰਦੇ ਦੇ ਉੱਤੇ ਹੈ, ਅਸਲ ਸੰਸਾਰ ਇਹ ਨਹੀਂ ਹੈ। ਅਸਲ ਸੰਸਾਰ ਤਾਂ ਉਹ ਹੈ ਜਿੱਥੇ ਪਾਤਸ਼ਾਹ ਜੀ ਕਹਿੰਦੇ ਆ, ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੇਲ। ਭਾਵ ਅੱਗੇ ਵੀ ਕੁਝ ਹੈ। ਜੇ ਮੰਨਦੇ ਹੋ ਤੇ ਭਾਈ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੱਗੇ ਸਜਦਾ ਕਰਦੇ ਹੋ ਤੇ ਗੱਲ ਮੰਨਣੀ ਪੈਣੀ ਹੈ ਵੀ ਭਾਈ ਅੱਗੇ ਵੀ ਸੰਸਾਰ ਹੈ। ਅਗਾਂਹ ਕੂਤਰਾਕ ਪਿੱਛਾ ਫੇਰ ਨਾ ਮਹੱਲ, ਅੱਗੇ ਵੀ ਸੰਸਾਰ ਹੈ। ਅਸਲ ਸੰਸਾਰ ਉਹ ਹੈ, ਸੱਚਾ ਸੰਸਾਰ ਉਹ ਹੈ। ਆਹ ਤਾਂ ਇੱਕ ਝੂਠੀ ਰਚਨਾ ਹੈ, ਜਗ ਰਚਨਾ ਸਭ ਝੂਠ ਹੈ। ਹਰ ਇੱਕ ਸ਼ਬਦ, ਹਰ ਇੱਕ ਪੰਕਤੀ, ਹਰ ਇੱਕ ਬੋਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਪ ਜੀ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਕੋਈ ਆਪਣੀ ਰਚਨਾ ਨਹੀਂ ਹੈ, ਕਿਸੇ ਸਾਧ ਦੀ ਰਚਨਾ ਨਹੀਂ ਹੈ, ਕਿਸੇ ਕਵੀ ਦੀ ਰਚਨਾ ਨਹੀਂ ਹੈ ਕਿ ਐਵੇਂ ਸੁਣ ਕੇ ਸੁਣਾ ਦਿੱਤਾ। ਜੋ ਪੰਕਤੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਆ ਰਹੀ ਹੈ ਉਹਦੀ ਕਥਾ ਹੋਵੇਗੀ, ਉਹਦਾ ਵਿਖਿਆਨ ਹੋਵੇਗਾ, ਔਰ ਉਸੇ ਦੇ ਮਾਰਗ ਤੇ ਚੱਲਣ ਦੀ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਇਹ ਅਕਾਲ ਪੁਰਖ ਦੀ ਬਾਣੀ ਹੈ। ਇਹ ਤੇ ਸਤਿਗੁਰ ਜੀ ਇਹ ਉਪਦੇਸ਼ ਦਿੰਦੇ ਆ, ਆਪਣਾ ਜੀਵਨ ਇਸ ਤਰ੍ਹਾਂ ਦਾ ਬਤੀਤ ਕਰਿਆ ਕਰੋ ਭਾਈ ਸਿੱਖੋ, ਇੱਕ ਨਿਵੇਕਲੇ ਬਣੋ ਕਿ ਧਰਮੀ ਐਸੇ ਬਣੋ ਕਿ ਤੁਹਾਨੂੰ ਹਰ ਵੇਰ ਧਰਮੀ ਹੀ ਬਣਾ ਕੇ ਸੰਸਾਰ 'ਤੇ ਭੇਜਿਆ ਜਾਵੇ ਕਿ ਲੈ ਬਈ ਇਹ ਧਰਮੀ ਬੰਦਾ ਪਰਪੱਕ ਹੈ, ਇਹ ਇਸ ਰੋਲ ਦੇ ਵਿੱਚ ਮਹਾਰਤ ਹੈ ਇਹਦੇ ਕੋਲ ਧਰਮੀ ਦੀ, ਇਹੀ ਸੰਸਾਰ ਵਿੱਚ ਜਾ ਕੇ ਸੰਸਾਰ ਦੇ ਮਨੁੱਖਾਂ ਨੂੰ ਸਮਝਾ ਸਕਦਾ, ਸੱਚਾਈ ਦੱਸ ਸਕਦਾ, ਇਹੀ ਧਰਮ ਦਾ ਰੋਲ ਵਧੀਆ ਨਿਭਾ ਸਕਦਾ। ਬਾਕੀ ਤਾਂ ਬਈ ਫੇਲ ਹੁੰਦੇ ਰਹੇ, ਉਹਨਾਂ ਤੋਂ ਪਾਰ ਨਹੀਂ ਚੰਗੇ ਹੋਏ। ਇੱਕ ਸਪੈਸ਼ਲ ਬਣੋ। ਜੋ ਦੁਨੀਆ ਦੀ ਭੀੜ ਬਣਦਾ ਹੈ ਉਹ ਕਦੇ ਵੀ ਰੱਬ ਦਾ ਪਿਆਰਾ ਨਹੀਂ ਹੋ ਸਕਦਾ। ਕਿ ਆਪਾਂ ਜਾਂਦੇ ਨਾ ਅਕਸਰ ਨੂੰ ਕਿ ਗੱਡੀਆਂ ਮੋਟਰਾਂ ਤੇ ਬੱਸਾਂ ਟਰੱਕ ਟਰਾਲੀਆਂ ਭਰ ਭਰ ਕੇ, ਉਹ ਇੱਕ ਭੀੜ ਹੈ ਕਿ ਚਾਰ ਬੰਦੇ ਚੱਲੇ ਤੂੰ ਵੀ ਮੂੰਹ ਚੁੱਕਿਆ ਤੁਰ ਪਿਆ, ਉਹ ਇੱਕ ਭੀੜ ਹੈ। ਤੂੰ ਇੱਕ ਨਿਵੇਕਲਾ ਰਸਤਾ ਆਪਣਾ ਬਣਾਇਆ ਕਿ ਇਹ ਕਰਦੇ ਮੈਂ ਕਿੱਦਾਂ ਭਗਤ ਕਹਾਵਾਂ ਰੱਬ ਦਾ, ਕਿ ਮੈਂ ਤਾਂ ਜੇ ਸੰਸਾਰ ਵਾਲੀ ਚਾਲ ਚੱਲਦਾ ਰਿਹਾ ਭਾਈ, ਮੈਂ ਤਾਂ ਰੱਬ ਦਾ ਭਗਤ ਹੋ ਹੀ ਨਹੀਂ ਸਕਦਾ ਵਾਹਿਗੁਰੂ ਦਾ। ਜੇ ਉਹਦੇ ਭਗਤ ਕੋਈ ਨਹੀਂ ਤੇ ਭਾਈ ਫਿਰ ਸੁੱਖ ਵੀ ਕੋਈ ਨਹੀਂ। ਜੋ ਰੱਬ ਦਾ ਪਿਆਰ ਹੈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਮੇਰੇ ਭਗਤ ਨੇ ਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ। ਭਗਤ ਬੰਦਾ ਹੋਵੇ, ਹੁਣ ਦੇਖੋ, ਅਸੀਂ ਆਪਣੇ ਆਪ ਨੂੰ ਭਗਤ ਤੋਂ ਭਾਵ ਹੈ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਲਾ, ਆਪਣੀ ਸੁਰਤ ਪਰਮਾਤਮਾ ਦੇ ਨਾਲ ਜੋੜਨ ਵਾਲਾ ਸ਼ਖਸ, ਜਿਸ ਨੂੰ ਅਸੀਂ ਸਿੱਖ ਵੀ ਕਹਿੰਦੇ ਹਾਂ, ਜਿਹਨੂੰ ਅਸੀਂ ਸਿੱਖ ਕਹਿੰਦੇ ਹਾਂ, ਇਹ ਵੀ ਉਹੀ ਗੱਲ ਹੈ। ਸਿੱਖ ਵੀ ਤੂੰ ਤਦ ਹੀ ਬਣਨਾ ਜੇ ਭੀੜ ਦਾ ਹਿੱਸਾ ਨਹੀਂ ਹੈ। ਭਾਈ ਜੇ ਭਾਈ ਇਹ ਹੁਣ ਸਾਰਾ ਸੰਸਾਰ ਹੀ, ਜੇ ਹੁਣ ਪੂਰੀ ਗੱਡੀ ਇੱਕ ਭਰੀ ਹੋਈ ਹੈ, ਕੋਈ ਟੈਂਪੂ ਆ, ਕੋਈ ਟਰਾਲੀ ਆ, ਕੋਈ ਬੱਸ ਭਰ ਕੇ ਲਗਾਏ ਆ, ਤੇ ਤੁਹਾਨੂੰ ਕੀ ਲੱਗਦਾ ਉਹਦੇ ਵਿੱਚ ਸਾਰੇ ਕਿਤੇ ਉਹ ਧਰਮੀ ਬੰਦੇ ਬੈਠੇ ਹੋਣਗੇ? ਉਹ ਤਾਂ ਇੱਕ ਅੱਧਾ ਬੜੀ ਮੁਸ਼ਕਲ ਨਾਲ ਕੋਈ ਹੋਵੇਗਾ, ਬਾਕੀ ਭੀੜ ਸਲਾਹ ਸ਼ੁਰੂ ਹੋ ਜਾਂਦੀ ਹੈ ਇੱਥੋਂ ਹੀ ਵੀ ਜਿੱਥੇ ਵੀ ਧਰਮ ਸਥਾਨ ਤੇ ਚੱਲੇ ਆ, ਜੇ ਅੰਮ੍ਰਿਤਸਰ ਸਾਹਿਬ ਚੱਲੇ, ਇਹ ਨਹੀਂ ਚੱਲਣਾ ਵੀ ਮੈਂ ਉੱਥੇ ਜਾ ਕੇ ਇੰਨੀ ਸੇਵਾ ਕਰਨੀ ਹੈ ਕਿ ਮੈਂ ਉੱਥੇ ਜਾ ਕੇ ਆਹ ਸੇਵਾ ਨਿਭਾਉਣੀ ਹੈ, ਕੀਰਤਨ ਇੰਨੇ ਵਜੇ ਸੁਣਨਾ ਵਾ, ਵੀ ਹਰ ਚੀਜ਼ ਦਾ ਵੀ ਮੇਰੀ ਹਰ ਇੱਕ ਸਮੇਂ ਦਾ ਜੋ ਸਵਾਸ ਲੈ ਕੇ ਚੱਲਿਆ ਨਾ, ਉੱਥੋਂ ਮੈਂ ਸਫਲ ਕਰਕੇ ਲਿਆਉਣੇ ਆ, ਕਿ ਮੈਂ ਸਿਰਫ ਧਰਮ ਦੇ ਹੀ ਖਿਆਲਾਂ ਵਿੱਚ ਡੁੱਬਿਆ ਰਿਹਾ ਵੀ ਮੈਂ ਸੇਵਾ ਕਰਨੀ ਹੈ, ਲੰਗਰ ਦੀ ਕਰਨੀ ਹੈ, ਇੱਥੇ ਕਰਨੀ ਹੈ। ਪਤਾ ਕੀ ਸੋਚਣਗੇ ਇੱਥੋਂ ਬੈਠੇ ਵੀ ਅੰਮ੍ਰਿਤਸਰ ਦੇ ਵਿੱਚੋਂ ਦੋ ਚਾਰ ਬੰਦੇ ਹੋਰ ਕਹਿੰਦੇ ਮੈਨੂੰ ਵੀ ਲੈ ਆਈ। ਹੁਣ ਤੁਹਾਨੂੰ ਪਤਾ ਜੋ ਚੀਜ਼ਾਂ ਉੱਥੇ ਮਸ਼ਹੂਰ ਨੇ, ਹੁਣ ਪਾਪੜ ਬੜੀਆਂ ਤੁਹਾਨੂੰ ਪਤਾ ਉੱਥੇ ਮਸ਼ਹੂਰ ਨੇ, ਉਹ ਬਾਜ਼ਾਰ ਵੀ ਦਰਬਾਰ ਸਾਹਿਬ ਦੇ ਲਾਗੇ ਹੀ ਹੈ ਪਾਪੜ ਬੜੀਆਂ ਦਾ। ਲੈ ਵੀ ਮੈਨੂੰ ਵੀ ਲੈ ਆਈ। ਹੋਰ ਵੀ ਕੁਛ ਏਦਾਂ ਹੁੰਦਾ ਵਾ, ਕੋਈ ਕਹੇ ਤੂੰ ਮੈਨੂੰ ਕੰਘੇ ਲਿਆ ਦੇ, ਕੜੇ ਲਿਆ ਦੀ, ਅੱਛਾ ਅੰਮ੍ਰਿਤਸਰ ਚੱਲੇ ਇੱਕ ਸ੍ਰੀ ਸਾਹਿਬ ਲਿਆ ਦੀ। ਉਹ ਜਿਹੜੇ ਜਾਂਦੇ ਆ ਉਹ ਤਾਂ ਇਹਨਾਂ ਖਿਆਲਾਂ 'ਚ ਹੀ ਹੈ। ਜਿਹੜਾ ਮੇਨ ਮਕਸਦ ਹੈ ਕਿ ਮੈਂ ਚੱਲਿਆ ਤਾਂ ਭਾਈ ਉਸ ਦਰ ਦੇ ਉੱਤੇ, ਕਿ ਉਸ ਦਸ ਦਰ ਤੇ ਮੈਂ ਦਰਸ਼ਨ ਕਰਕੇ ਸਤਿਗੁਰੂ ਪਾਤਸ਼ਾਹ ਦੇ ਉਸ ਦਰਬਾਰ ਦੇ, ਜਿਸ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਸੰਸਾਰ ਨੂੰ ਸਮਝਾਉਣ ਦੇ ਲਈ ਇਸ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਹੈ। ਕਿ ਜੇ ਗੁਰੂ ਪਾਤਸ਼ਾਹ ਕਰਦੇ ਆ ਨਾ, ਉਹ ਐਵੇਂ ਨਹੀਂ ਕਿ ਮੈਂ ਤਾਂ ਬਈ ਇੱਥੇ ਭੀੜ ਇਕੱਠੀ ਕਰੂੰਗਾ, ਸੰਗਤਾਂ ਆਉਣਗੀਆਂ, ਪੈਸੇ ਆਉਣਗੇ, ਨਾ। ਉਹਨਾਂ ਨੇ ਜੋ ਕੁਝ ਵੀ ਕਰਨਾ ਸੰਸਾਰ ਨੂੰ ਸਮਝਾਉਣ ਦੇ ਲਈ ਹੈ। ਜੋ ਵੀ ਕੌਤਕ ਰਚਨਾ ਕੁਝ ਵੀ ਕੀਤਾ, ਸਾਰੇ ਕੁਝ ਸਾਰਾ ਸੰਸਾਰ ਨੂੰ ਸਮਝਾਉਣ ਦੇ ਲਈ ਹੈ। ਹੁਣ ਦਰਬਾਰ ਸਾਹਿਬ ਬਣੇ ਆ, ਹਰਿਮੰਦਰ ਸਾਹਿਬ ਤੁਸੀਂ ਗੋਲਡਨ ਟੈਂਪਲ ਪਾਣੀ ਵਿੱਚ ਦਿਖਾਇਆ ਜਾਂਦਾ ਕਿ ਚਾਰੋਂ ਤਰਫ ਪਾਣੀ ਹੈ, ਅੰਦਰ ਦਰਬਾਰ ਹੈ, ਚੁਰਾਸੀ ਸਟੈਪ ਨੇ ਉਹਦੇ। ਜਦੋਂ ਤੁਸੀਂ ਦਰਸ਼ਨੀ ਡਿਉਢੀ ਤੋਂ ਜਾਂਦੇ ਦਰਬਾਰ ਤੱਕ ਨਾ, ਦਰਬਾਰ ਸਾਹਿਬ ਤੱਕ ਪਹੁੰਚਦੇ ਹੋ, ਚੁਰਾਸੀ ਕਦਮ ਜਾ ਕੇ ਨਾਪ ਲਿਓ ਕਦੇ, ਉਹ ਤਾਂ ਕਦੇ ਨਾਪੇ ਨਹੀਂ ਹੋਣੇ, ਆਪਾਂ ਨੂੰ ਪਤਾ ਹੀ ਨਹੀਂ। ਹੁਣ ਉਹ ਚੁਰਾਸੀ ਹੀ ਕਿਉਂ ਹੈ?
ਉਹ ਪਾਣੀ ਦਾ ਕੀ ਦਿਖਾਇਆ ਗਿਆ ਕਿ ਤੁਸੀਂ ਇੱਥੇ ਆਲੇ ਦੁਆਲੇ ਬੈਠ ਕੇ ਨਹਾਈ ਚੱਲੇ ਹੋ, ਕਿ ਇੱਥੇ ਪਾਣੀ ਤੇ ਅਸਰ ਹੁੰਦਾ ਵਾ, ਵੀ ਇੱਥੇ ਰੋਗ ਮਿਟ ਜਾਣੇ ਆ। ਉਹ ਤਾਂ ਆਪਣੀ ਰਚਨਾ ਬਣਾਈ ਹੈ, ਉਹ ਗੁਰੂ ਦੀ ਰਚਨਾ ਨਹੀਂ ਹੈ। ਉਹ ਤਾਂ ਸਾਡੇ ਲੋਕਾਂ ਨੇ ਰਚਨਾ ਬਣਾਈ ਹੈ ਕਿ ਵੱਧ ਤੋਂ ਵੱਧ ਲੋਕ ਆਉਣ। ਉਹ ਤੁਸੀਂ ਉੱਥੇ ਕੁਛ ਨਾ ਕਰੋ ਤਦ ਵੀ ਸੰਸਾਰ ਨੇ ਆਉਣਾ, ਕਿਉਂਕਿ ਉੱਥੇ ਮੇਰੇ ਪਾਤਸ਼ਾਹ ਨੇ ਆਪਣੇ ਕਰ ਕਮਲਾਂ ਦੇ ਨਾਲ ਉਸ ਸਥਾਨ ਦੀ ਸਥਾਪਨਾ ਕੀਤੀ ਹੈ। ਜਿੰਨੇ ਵੀ ਅਸੀਂ ਰੰਗ ਢੰਗ ਲਾਏ, ਇਹਨਾਂ ਤਾਂ ਚਾਹੇ ਹੁਣ ਲਾ ਦਿਓ, ਫਿਰ ਵੀ ਸੰਗਤਾਂ ਉਦੋਂ ਵਧਣਗੀਆਂ, ਘਟਣੀ ਕੋਈ ਨਹੀਂ ਹੈ। ਅਸਲ ਰੂਹਾਨੀਅਤ ਤਦ ਆਉਣੀ ਹੈ ਜਿੱਥੇ ਜਦੋਂ ਰੂਹਾਨੀਅਤ ਦਾ ਤੁਸੀਂ ਗਿਆਨ ਸੰਸਾਰ ਨੂੰ ਦਵੇਂ, ਰੂਹਾਨੀਅਤ ਝਲਕੇ। ਸੰਸਾਰ ਨੂੰ ਸਿਰਫ ਗਿਆਨ ਦਾ ਪਤਾ ਹੈ, ਕਥਾ ਆਉਂਦੀ ਹੈ, ਕੀਰਤਨ ਆਉਂਦਾ ਵਾ, ਪਾਠ ਕਰਨੇ ਆਉਂਦੇ ਹੈ, ਜਿੰਨੇ ਵੀ ਪ੍ਰਚਾਰਕ ਹੈ, ਜਿੰਨੇ ਵੀ ਤੁਸੀਂ ਗਿਆਨੀ ਦੇਖਦੇ ਹੋ, ਕੋਈ ਵਿਰਲਾ ਹੁੰਦਾ ਜੋ ਰੂਹਾਨੀਅਤ ਵਾਲਾ ਖਜ਼ਾਨਾ ਭਰੀ ਬੈਠਾ ਹੋਵੇ। ਕਿ ਜਿਹੜੀ ਅਸੀਂ ਰਚਨਾ ਦੀ ਗੱਲ ਕਰਦੇ ਹਾਂ, ਇਹਦੇ ਵਿੱਚੋਂ ਭਾਈ ਅਸੀਂ ਰੂਹਾਨੀਅਤ ਵਾਲਾ ਰੰਗ ਕੱਢਣਾ ਵਾ ਕਿ ਰੂਹਾਨੀਅਤ।